ਲੁਧਿਆਣਾ ਦੇ ਹਲਕਾ ਕੇਂਦਰੀ 'ਚ ਲੋਕ ਸਭਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਵੱਲੋਂ ਅੱਜ ਚੋਣ ਪ੍ਰਚਾਰ ਦੌਰਾਨ ਜਿੱਥੇ ਵਰਕਰਾਂ ਨੂੰ ਸੰਬੋਧਨ ਕੀਤਾ ਗਿਆ, ਉੱਥੇ ਹੀ ਉਹਨਾਂ ਹਲਕਾ ਸੈਂਟਰਲ ਤੋਂ ਵਿਧਾਇਕ ਅਤੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ Ashok Prasher Pappi ਤੇ ਵੀ ਹਮਲਾ ਕੀਤਾ। ਉਹਨਾਂ ਕਿਹਾ ਕਿ ਜਿੱਥੇ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਸਹੁੰ ਨਹੀਂ ਚੁੱਕਣੀ ਆਈ, ਤਾਂ ਉਹ ਲੋਕਾਂ ਦੇ ਕੰਮ ਕੀ ਕਰਨਗੇ? ਇਸ ਤੋਂ ਇਲਾਵਾ ਉਹਨਾਂ ਬੋਲਦੇ ਹੋਏ ਕਿਹਾ ਕਿ ਭਾਜਪਾ ਦੇ ਹਰ ਪ੍ਰੋਗਰਾਮ ਤੇ ਆਪ ਉਮੀਦਵਾਰ ਗੁੰਡਾ ਅਨਸਰਾਂ ਨੂੰ ਭੇਜ ਕੇ ਉਹਨਾਂ ਨੂੰ ਮਾੜਾ ਚੰਗਾ ਬੋਲ ਰਹੇ ਨੇ ਅਤੇ ਉਹ ਆਪਣੀ ਗੁੰਡਾਗਰਦੀ ਤੇ ਉਤਰੇ ਹੋਏ ਨੇ। ਇਸ ਤੋਂ ਇਲਾਵਾ ਉਹਨਾਂ ਹਲਕੇ ਵਿੱਚ ਟੈਂਟ ਲੱਗਣ ਨੂੰ ਲੈ ਕੇ ਵੀ ਸਵਾਲ ਚੁੱਕੇ ਅਤੇ ਕਿਹਾ ਕਿ ਉਹਨਾਂ ਦੇ ਇੱਥੇ ਪ੍ਰੋਗਰਾਮ ਨਹੀਂ ਹੋਣ ਦਿੱਤਾ ਜਾ ਰਿਹਾ ਸੀ, ਜਿਸ ਦੇ ਚਲਦੇ ਭਾਜਪਾ ਵਰਕਰਾਂ ਨੇ ਵਿਰੋਧ ਕਰ ਇੱਥੇ ਪ੍ਰੋਗਰਾਮ ਕਰਵਾਇਆ ਹੈ। ਉਧਰ ਮੀਡੀਆ ਨਾਲ ਗੱਲਬਾਤ ਦੌਰਾਨ ਜਿੱਥੇ ਉਹਨਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਜੰਮ ਕੇ ਨਿਸ਼ਾਨਾ ਸਾਧਿਆ, ਤਾਂ ਉੱਥੇ ਹੀ ਉਹਨਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾਵਾਂ ਨੂੰ ਲੈ ਕੇ ਵੀ ਸਵਾਲ ਚੁੱਕੇ ਨੇ।
ਐਮਪੀ ਸਾਹਿਬ, ਲਗਾਤਾਰ ਤੁਸੀਂ ਸ਼ਹਿਰ 'ਚ ਵੀ ਘੁੰਮ ਰਹੇ ਹੋ, ਪਿੰਡਾਂ 'ਚ ਕਿੱਦਾਂ ਦੇ ਲੋਕ ਪਿਆਰ ਕਰ ਰਹੇ ਨੇ ਤੁਹਾਨੂੰ?
ਕਿੱਦਾਂ ਦਾ ਸਹਿਯੋਗ ਮਿਲ ਰਿਹਾ?
ਦੇਖੋ, ਅਸੀਂ ਤਾਂ ਕਿਉਂਕਿ ਸ਼ਹਿਰ 'ਚ ਹੀ ਆ, ਅਸੀਂ ਛੋਟੇ ਤੋਂ ਛੋਟੇ ਪ੍ਰੋਗਰਾਮ ਕੋਸ਼ਿਸ਼ ਕਰ ਰਹੇ ਹਾਂ ਵੀ 100, 200 ਜਿਵੇਂ ਵੀ ਟੱਚ ਕਰੀਏ ਉਹਨਾਂ ਨੂੰ, ਕਿਉਂਕਿ ਅੱਜ ਕੱਲ੍ਹ ਜੇ ਤੁਸੀਂ ਭਾਸ਼ਣ ਵੱਡੀਆਂ ਰੈਲੀਆਂ ਤੇ ਕਰਦੇ ਹੋ, ਉਹਦਾ ਕੋਈ ਮਤਲਬ ਨਹੀਂ। ਹਰ ਬੰਦਾ ਇਹ ਚਾਹੁੰਦਾ ਵੀ ਮੈਨੂੰ ਨਿੱਜੀ ਟੱਚ ਕੀਤਾ ਜਾਵੇ। ਇਸ ਕਰਕੇ ਅਸੀਂ ਵਾਰਡ ਵਾਰਡ ਦੇ ਪ੍ਰੋਗਰਾਮ ਰੱਖੇ ਆ। ਹੁਣ ਜਿਵੇਂ ਵਪਾਰ ਸਾਰਾ ਮੰਡਲ, ਜਿਵੇਂ ਵਪਾਰੀਆਂ ਦੇ ਕੋਲ ਜਾ ਕੇ ਆਏ ਆ, ਉਹਨਾਂ ਦੀ ਕੱਲੀ ਕੱਲੀ ਦੁਕਾਨ ਤੇ ਜਾ ਕੇ ਉਹਨਾਂ ਨੂੰ ਮਿਲ ਕੇ ਤੇ ਕੀ ਕੀ ਸਮੱਸਿਆਵਾਂ ਉਹਨਾਂ ਦੀਆਂ ਤਾਂ ਹੀ ਪਤਾ ਲੱਗਦੀਆਂ ਨਾ ਜੀ। ਬਹੁਤ ਵੱਡਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਉਦੋਂ ਪਹਿਲਾਂ ਮੈਂ ਮੁੱਲਾਂਪੁਰ ਇਲਾਕੇ ਗਿਆ ਸੀ, ਉੱਥੇ ਤਿੰਨ ਪ੍ਰੋਗਰਾਮ ਮੁੱਲਾਂਪੁਰ ਦਾਖੇ ਮੰਡੀ ਸੀ।
ਉਹ ਮੇਰੇ ਉੱਤੇ ਨਾ
ਉਦੋਂ ਬਾਅਦ ਤਿੰਨ ਪਿੰਡ ਮੈਂ ਕੱਢ ਕੇ ਆਇਆ, ਜਿਹਦੇ ਵਿੱਚ ਸਾਡਾ ਇੱਕ ਬੈਂਸਾ ਪਿੰਡ ਸੀ, ਇੱਕ ਦੋ ਪਿੰਡ ਹੋਰ ਨੇ ਜਿੱਥੇ ਮੈਂ ਜਾ ਕੇ ਆਇਆ, ਦੇਤਵਾਲ ਵਗੈਰਾ ਹੋਰ ਉਸ ਏਰੀਏ 'ਚ, ਇਲਾਕੇ 'ਚ ਜਾ ਕੇ ਆਇਆ। ਤੇ ਹੁਣ ਜਿਹੜੇ ਆ ਚਾਰ ਪ੍ਰੋਗਰਾਮ ਨੇ ਜਿਹੜੇ।
ਕਹਿੰਦੇ ਜੀ ਵਿਰੋਧ ਵੀ ਹੋ ਰਿਹਾ ਕੋਈ? ਕੋਈ ਵਿਰੋਧ ਵੀ ਹੋ ਰਿਹਾ ਜੀ ਤੁਹਾਡਾ?
ਵਿਰੋਧ ਕਿਸ ਚੀਜ਼ ਦਾ, ਮੈਂ ਸਮਝਿਆ ਨਹੀਂ।
ਕੋਈ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੁਹਾਡਾ ਕਹਿੰਦੇ।
ਦੇਖੋ, ਕਿਸਾਨਾਂ ਨੂੰ ਇਹ ਤਾਂ ਸਾਰੇ ਆਪਾਂ ਨੂੰ ਪਤਾ ਹੈ ਵੀ ਇਹ ਉਹਨਾਂ ਨੇ ਡਿਊਟੀਆਂ ਲਾਈਆਂ ਹੋਈਆਂ ਏ ਵੀ ਬੀਜੇਪੀ ਕੈਂਡੀਡੇਟ ਦੇ ਡਿਕਲੇਅਰ, ਉਹ ਆਪਣਾ ਵਿਰੋਧ ਕਰੋ। ਉਹ ਜ਼ਰੂਰ, ਇਹ 'ਚ ਕੋਈ ਸ਼ੱਕ ਨਹੀਂ, ਪਰ ਹਜੇ ਮੇਰਾ ਤਾਂ ਟਾਕਰਾ ਨਹੀਂ ਹੋਇਆ, ਪਰ ਜ਼ਰੂਰ ਬੀਜੇਪੀ ਦੇ ਜਿੱਥੇ ਵੀ ਸਾਡੇ ਲੋਕ ਜਾਂਦੇ ਆ, ਉਹ ਵਿਰੋਧ ਜ਼ਰੂਰ ਜਿਹੜੇ ਆ ਉਹਨਾਂ ਦੇ ਕੁਝ ਲੀਡਰ ਨੇ ਉਹ ਜ਼ਰੂਰ ਕਰਦੇ ਆ, ਕਿਸਾਨ ਨਹੀਂ।
ਇੱਕ ਰਾਜਾ ਵੜਿੰਗ ਜੀ ਕੱਲ੍ਹ ਆਏ ਆ, ਲਲਕਾਰਾ ਮਾਰਿਆ ਉਹਨਾਂ ਨੇ।
ਆ ਪਹੁੰਚ ਚੁੱਕੇ ਨੇ ਲੁਧਿਆਣੇ 'ਚ, ਉਹ ਕਹਿੰਦੇ ਵੀ ਉਹਨਾਂ ਨੇ 10 ਸਾਲ ਫੋਨ ਹੀ ਨਹੀਂ ਚੱਕਿਆ ਕਹਿੰਦੇ।
ਮੈਂ ਤਾਂ ਕੁਝ ਨਹੀਂ ਗੱਲ ਕਰਦਾ, ਨਿੱਜੀ ਹਮਲਿਆਂ 'ਚ ਕੁਝ ਨਹੀਂ ਲੱਭਣਾ ਮੈਨੂੰ। ਮਾੜਾ ਕਹਿ ਲਓ, ਚੰਗਾ ਕਹਿ ਲਓ, ਮੈਂ ਉਹਨਾਂ ਨੂੰ ਸਿਰਫ ਡਿਵੈਲਪਮੈਂਟ ਦੀ ਗੱਲ ਕਰਨੀ ਆ। ਮੈਂ ਤਾਂ ਮੋਦੀ ਜੀ ਦੀ ਸਰਕਾਰ ਬਣਨੀ ਆ, ਇਸ ਕਰਕੇ ਮੋਦੀ ਜੀ ਤੋਂ ਜੋ ਕੁਝ ਉਰੇ ਲਿਆ ਸਕਦਾ, ਉਸ ਕਰਕੇ ਮੈਂ ਬੀਜੇਪੀ ਦੇ ਇਲੈਕਸ਼ਨ ਲੜ ਰਿਹਾ।
ਜੀ।
ਕੱਲ੍ਹ ਸੀਐਮ ਸਾਹਿਬ ਲੁਧਿਆਣੇ ਆਏ ਆ, ਉਹ ਕਹਿੰਦੇ ਕਿ Ravneet Bittu ਦੇ ਨਾਲ ਮੇਰੀ ਦੋਸਤੀ ਦੀ ਜਿਹੜੀ ਗੱਲ ਆ ਰਹੀ ਹੈ, ਤਾਂ ਉਹ ਕਹਿੰਦੇ ਕਿ ਮੈਂ ਆਪਣੇ ਕੈਂਡੀਡੇਟ ਦੇ ਨਾਲ ਖੜਾ ਤੇ Ravneet Bittu ਦੇ ਨਾਲ ਨਹੀਂ ਕਹਿੰਦੇ।
ਇਹ ਉਹਨਾਂ ਨੂੰ ਕਿਉਂ ਕਹਿਣਾ ਪਿਆ? ਕਿਉਂ ਕਹਿਣਾ ਪਿਆ ਉਹਨਾਂ ਨੂੰ ਇਹ?
ਅੱਛਾ ਸਰ, ਕੱਲ੍ਹ ਜਿਹੜਾ ਇੱਥੋਂ ਆਏ ਸੀਗੇ, ਰਾਜਾ ਜੀ ਆਏ ਸੀਗੇ ਰੈਲੀ ਦੇ ਵਿੱਚ, ਕਹਿੰਦੇ ਵੀ ਸੰਜੇ ਤਲਵਾਰ ਨੂੰ ਬਿੱਟੂ ਨੇ ਕਿਹਾ ਕਿ ਵੋਟ ਕਾਂਗਰਸ ਨੂੰ ਪਾਓ।
ਕਿਹਨੂੰ ਕਿਹਾ?
ਤੁਹਾਨੂੰ ਮਤਲਬ ਕਿਹਾ ਵਾ ਵੀ ਤੁਹਾਡੀ ਗੱਲ ਹੋਈ ਆ, ਕਹਿੰਦੇ ਵੋਟ ਕਾਂਗਰਸ ਨੂੰ ਪਾਓ, ਕਹਿੰਦੇ ਉੱਥੇ ਪ੍ਰਚਾਰ ਚੱਲ ਰਿਹਾ।
ਬਿੱਟੂ ਕਹਿੰਦਾ ਸੰਜੇ ਨੂੰ ਵੋਟ ਪਾਉਣੀ ਪੰਜੇ ਨੂੰ।
ਬਿੱਟੂ ਕਹਿੰਦਾ, ਸੰਜੇ ਨੂੰ ਕਹਿੰਦਾ ਵੋਟ ਪਾਉਣੀ ਕਾਂਗਰਸ ਨੂੰ।
ਇੱਕ ਸੁਖਬੀਰ ਬਾਦਲ ਦਾ ਵੀ ਕੱਲ੍ਹ
ਮੈਂ ਸੰਜੇ ਨੂੰ ਕਿਉਂ ਕਹੂੰਗਾ ਵੀ ਤੂੰ ਮੈਨੂੰ
ਨਹੀਂ, ਉੱਥੇ ਪ੍ਰਚਾਰ ਹੋ ਰਿਹਾ ਸਰ, ਅਸੀਂ ਨਹੀਂ ਕਹਿ ਰਹੇ।
ਉੱਥੇ ਨਾਰੇ ਵੀ ਲੱਗ ਰਹੇ ਸੀ ਕਿ ਬਿੱਟੂ ਕਹਿੰਦਾ ਸੰਜੇ ਨੂੰ ਵੋਟ ਪਾਉਣੀ ਪੰਜੇ ਨੂੰ।
ਉੱਥੇ ਪ੍ਰਚਾਰ ਚੱਲ ਰਿਹਾ ਸਰ।
ਤੇ ਮੇਰਾ ਸੰਜੇ ਨਾਲ ਕੀ ਲੈਣਾ ਦੇਣਾ ਜੀ?
ਐਮਪੀ ਸਾਹਿਬ, ਕੱਲ੍ਹ ਸੁਖਬੀਰ ਬਾਦਲ ਆਏ ਨੇ, ਉਹਨਾਂ ਨੇ ਜ਼ਿਕਰ ਕੀਤਾ।
ਸੰਜੇ ਪ੍ਰਧਾਨ ਆ ਕਾਂਗਰਸ ਦਾ, ਉਹ ਕਾਂਗਰਸ ਨੂੰ ਹੀ ਵੋਟ ਪਾਊਗਾ, ਹੋਰ ਕਿਹਨੂੰ ਪਾਊਗਾ? ਮੈਨੂੰ ਪਾਊਗਾ? ਇਹਦਾ ਮਤਲਬ ਉਹਨਾਂ ਨੂੰ ਇਹ ਸ਼ੱਕ ਆ, ਉਹਨਾਂ ਨੂੰ ਆਪਣੇ ਸੰਜੇ ਤੇ ਵਿਸ਼ਵਾਸ ਨਹੀਂ।
ਸੁਖਬੀਰ ਬਾਦਲ
ਇਹ ਨਾਰੇ ਲਾਉਣੇ ਪੈ ਰਹੇ ਆ ਵੀ ਉਹ ਵੋਟ ਆ ਜਿਹੜੀ ਉਹ ਪੰਜੇ ਨੂੰ ਪਾਊਗਾ।
ਬਿੱਟੂ ਜੀ, ਕੱਲ੍ਹ
ਯਾਰ, ਉਹ ਪੰਜੇ ਨੂੰ ਹੀ ਪਾਊਗਾ, ਕਿਉਂ ਤੁਸੀਂ ਉਹ ਤੇ ਸ਼ੱਕ ਕਰੀ ਜਾਂਦੇ ਹੋ ਯਾਰ?
ਕੱਲ੍ਹ ਲੋਕਾਂ ਨੇ ਵੜਿੰਗ ਸਾਹਿਬ ਦਾ ਵਿਰੋਧ ਵੀ ਕੀਤਾ ਤੇ ਕਿਹਾ
ਮੈਂ ਉਸ ਤੇ ਕੁਝ ਨਹੀਂ ਕਹਿਣਾ, ਮੈਂ ਆਪਣੀ ਗੱਲ ਕਰ ਸਕਦਾ।
ਔਰ ਤੁਸੀਂ ਜੋਸ਼ ਦੇਖਿਆ ਹੈ ਇਲਾਕੇ ਦੇ ਲੋਕਾਂ 'ਚ, ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ, ਮਾਤਾਵਾਂ ਭੈਣਾਂ ਆਈਆਂ, ਉਹਨਾਂ ਨੇ ਆ ਕੇ ਆਸ਼ਵਾਸਨ ਦਿੱਤਾ ਇੱਕ ਇੱਕ ਵੋਟ ਮੋਦੀ ਜੀ ਨੂੰ ਕਮਲ ਦੇ ਫੁੱਲ ਤੇ ਲਾ ਕੇ ਬਿੱਟੂ ਜੀ ਨੂੰ ਇੱਥੋਂ ਜਿਤਾ ਕੇ ਭੇਜਾਂਗੇ ਔਰ ਇਸ ਵਾਰ 400 ਪਾਰ ਦਾ ਨਾਰਾ ਉਹ ਸੱਚ ਕਰਕੇ ਦਿਖਾਵਾਂਗੇ। ਇਹੀ ਸਾਰਿਆਂ ਨੇ ਆਸ਼ਵਾਸਨ ਦਿੱਤਾ। ਮੈਂ ਸਾਰੇ ਇਲਾਕੇ ਦਾ, ਸਾਰੇ ਮਾਤਾਵਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ।
ਪਾਰਟੀ ਤੋਂ ਲੜਦਾ ਸੀ। ਇਹ ਕਾਕਾ ਸੂਦ ਜੀ ਅਕਾਲੀ ਦਲ ਦੇ ਲੋਕ ਸਭਾ ਦੇ ਕੈਂਡੀਡੇਟ ਸੀ। ਅਸੀਂ ਦੋਨੋਂ ਹੀ ਇਸ ਵੇਲੇ ਬੀਜੇਪੀ ਦੇ ਕੈਂਡੀਡੇਟ ਹਾਂ। ਤੇ ਤੁਸੀਂ ਅੰਦਾਜ਼ਾ ਲਾਓ ਬਈ ਕਿੱਡੀ ਭਾਰੀ ਮੋਦੀ ਜੀ ਦੀ, ਕਿੰਨਾ ਭਾਰੀ ਉਹਨਾਂ ਦਾ ਸਪੋਰਟ ਆ ਵੀ ਅਸੀਂ ਲੋਕ ਸਾਰੇ ਹੀ ਇਸ ਵੇਲੇ ਕਿਉਂ ਜੁਆਇਨ ਕੀਤੇ ਆ ਵੀ ਭਾਈ ਲੁਧਿਆਣੇ ਤੇ ਪੰਜਾਬ ਦੀ ਕੁਛ ਕਰੀਏ, ਡਿਵੈਲਪਮੈਂਟ ਕਰੀਏ, ਅਮਨ ਸ਼ਾਂਤੀ ਲਿਆਈਏ। ਹੋਰ ਕੀ ਸੋਚ ਆ? ਹੋਰ ਦੱਸੋ ਕੀ ਸੋਚ ਹੋ ਸਕਦੀ ਆ? ਤੇ ਅਸੀਂ ਸਿਰਫ ਕਿਉਂਕਿ ਅਸੀਂ ਤਾਂ ਲੁਧਿਆਣੇ ਦੇ ਰਹਿਣ ਵਾਲੇ ਆ, ਅਸੀਂ ਲੁਧਿਆਣੇ ਦੇ ਜੰਮਪਲ ਆ, ਅਸੀਂ ਜਾਣਦੇ ਆ ਲੁਧਿਆਣੇ 'ਚ ਵੀ ਕੀ ਕੀ ਤਕਲੀਫਾਂ ਏ, ਉਹ ਦਰਦ ਆ ਅੰਦਰ। ਤੇ ਉਹ ਸਰਕਾਰ ਮੋਦੀ ਜੀ ਦੀ ਆ ਜਾਂਦੀ, 10 ਸਾਲ ਵੀ ਆਈ, ਸਾਡਾ ਸੁਪਨਾ ਅਧੂਰਾ। ਇਸ ਵਾਰ ਵੀ ਮੋਦੀ ਦੀ ਸਰਕਾਰ ਆ ਰਹੀ ਆ, ਪਰ ਇਸ ਵਾਰ ਕਮਲ ਦਾ ਫੁੱਲ ਜਿਤਾ ਕੇ ਉਹ ਸੁਪਨਾ ਪੂਰਾ ਕਰਾਂਗੇ।
ਅੱਜ ਰਾਜਾ ਵੜਿੰਗ ਜੀ
ਪਹਿਲੇ ਨੰਬਰ ਲਈ ਨਹੀਂ, ਚੌਥੇ ਪੰਜਵੇਂ ਨੰਬਰ ਲਈ ਲੜ ਲਓ ਤੁਸੀਂ।
ਉਹ ਕੁਝ ਵੀ ਕਹਿਣ, ਸਾਡਾ ਏਜੰਡਾ ਡਿਵੈਲਪਮੈਂਟ ਆ, ਅਸੀਂ ਮੋਦੀ ਜੀ ਦੇ ਨਾਂ ਤੇ ਡਿਵੈਲਪਮੈਂਟ ਦੇ ਮੁੱਦੇ ਤੇ ਲੜ ਰਹੇ ਹਾਂ।
ਅੱਜ ਰਾਜਾ ਵੜਿੰਗ ਜੀ ਗਊਸ਼ਾਲਾ ਪਹੁੰਚਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬਿੱਟੂ ਜੀ ਤਾਂ ਕਦੀ ਗਊਸ਼ਾਲਾ ਪਹੁੰਚੇ ਨਹੀਂ, ਚੁਣਾਵੀ ਸੈਲਾਨੀ ਵੀ ਕਿਹਾ ਗਿਆ ਤੁਹਾਨੂੰ, ਕਹਿੰਦੇ ਵੋਟਾਂ ਜਦੋਂ ਆਉਂਦੀਆਂ ਨੇ ਉਦੋਂ ਹੀ ਬਾਹਰ ਆਉਂਦੇ ਨੇ, ਟੂਰਿਸਟ ਨੇ।
ਉਹ ਜੋ ਮਰਜ਼ੀ ਕਰਨ, ਜੋ ਮਰਜ਼ੀ ਕਹਿਣ, ਉਹਨਾਂ ਨੂੰ ਬਹੁਤ ਬਹੁਤ ਇਸ ਗੱਲ ਦੀ ਮੁਬਾਰਕ। ਬਟ ਅਸੀਂ ਪੰਜਾਬ ਦੀ ਤੇ ਲੁਧਿਆਣੇ ਦੀ ਡਿਵੈਲਪਮੈਂਟ ਦੀ ਗੱਲ, ਸਿਰਫ ਮੋਦੀ ਜੀ ਦੀ ਗੱਲ ਤੇ ਆਪਣੇ ਬੀਜੇਪੀ ਦੀ ਗੱਲ ਕਰਾਂਗੇ।
10 ਫੁੱਟ ਅੱਗੇ ਟੈਂਟ ਵਾਲੀ ਗੱਲ ਤਾਂ ਦੱਸ ਦਿਓ ਵੀ ਕੀ ਸੀ।
ਹੈ ਜੀ?
ਤੁਸੀਂ ਕਿਹਾ ਵੀ 10 ਫੁੱਟ ਅੱਗੇ ਟੈਂਟ ਲਾ ਲਾਂਗੇ।
ਨਹੀਂ ਨਹੀਂ ਨਹੀਂ, ਉਹ ਤਾਂ ਇਹ ਸੀ ਵੀ ਜੇ ਕੋਈ ਫੰਕਸ਼ਨ ਕਰਨੋਂ ਰੋਕੂਗਾ, ਉਹ ਉਸੇ ਤਰੀਕੇ ਨਾਲ ਅਸੀਂ 10-10 ਫੁੱਟ ਅੱਗੇ ਟੈਂਟ ਜਿਹੜਾ ਲਾਵਾਂਗੇ। ਵੀ ਇਹ ਆ ਵੀ ਉਰੇ ਸੇਵਾ ਕਰਨ ਆਉਂਦੇ ਆ ਨਾ, ਉਰੇ ਗੁੰਡਾਗਰਦੀ ਥੋੜੀ ਕਰਨ ਆਉਂਦਾ ਕੋਈ।
ਬਿੱਟੂ ਜੀ, ਰਾਜਾ ਵੜਿੰਗ ਜੀ ਨੇ ਜਦੋਂ ਰੋਡ ਸ਼ੋਅ ਕੀਤਾ ਤੇ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ।
ਮੈਨੂੰ ਉਹ ਕਾਂਗਰਸ ਦਾ ਕੰਮ ਆ, ਕਾਂਗਰਸ ਦੇ ਕੈਂਡੀਡੇਟ ਦਾ ਕੰਮ ਆ।
ਕਿਹਾ ਗਿਆ ਕਿ ਉਹਨਾਂ ਦਾ ਇਹ ਕਹਿਣਾ ਸੀ ਕਿ 1984 ਦੇ ਵਿੱਚ ਸਿੱਖਾਂ ਦਾ ਜਿਹੜਾ ਕਤਲੇਆਮ ਹੋਇਆ, ਉਹ ਕਾਂਗਰਸ ਪਾਰਟੀ ਦੇ ਵਿੱਚ ਹੋਇਆ।
ਉਹ ਤਾਂ ਫਿਰ ਸੱਚ ਕਿਹਾ ਉਹਨਾਂ ਨੇ।
ਤੁਸੀਂ ਵੀ ਕਾਂਗਰਸ ਦੇ ਵਿੱਚ ਰਹੇ, ਕਦੀ ਤੁਹਾਡਾ ਵੀ ਵਿਰੋਧ ਹੋਇਆ ਇਸ ਤਰ੍ਹਾਂ?
ਬਿਲਕੁਲ ਹੁੰਦਾ ਸੀ, ਮੇਰਾ ਵੀ ਵਿਰੋਧ ਹੁੰਦਾ ਸੀ। ਮੋਹਾਲੀ ਜਦੋਂ ਮੈਂ ਕੈਂਡੀਡੇਟ ਸੀ ਉਦੋਂ ਵੀ ਹੋਇਆ, ਜਦੋਂ ਮੈਂ ਲੁਧਿਆਣੇ ਆਇਆ ਉਦੋਂ ਵੀ ਵਿਰੋਧ। ਸੱਚ ਗੱਲ ਆ, ਉਹਨੂੰ ਕਿਵੇਂ ਕਿਵੇਂ ਕਾਂਗਰਸ ਦੇ ਜਦੋਂ ਇਹ ਹੋਇਆ ਸਾਰਾ ਕੁਝ, 84 ਹੋਇਆ, ਗੁਰਦੁਆਰਾ ਸਾਹਿਬ ਢਾਇਆ ਗਿਆ, ਲੋਕ ਮਾਰੇ ਗਏ, ਤਾਂ ਕਾਂਗਰਸ ਦੇ
ਉਦੋਂ ਖਿਆਲ ਨਹੀਂ ਆਇਆ ਕਾਂਗਰਸ ਪਾਰਟੀ ਛੱਡਣ ਦਾ?
ਕਿਉਂ ਛੱਡਾਂ ਜੀ? ਤੁਹਾਨੂੰ ਪੁੱਛ ਕੇ ਛੱਡਣੀ ਆ ਮੈਂ?
ਜੀ।
ਅਬ ਕੀ ਬਾਰ 400 ਪਾਰ।
ਰਵਨੀਤ।